ਪੁਰਾਤਨ ਬਿਲਡਿੰਗਾਂ ਦੀ ਗੱਲ ਕਰੀਏ, ਸੰਗਮਰਮਰ ਲਗਾ ਦਿੱਤਾ ਗਿਆ। ਕਈ ਸਿੱਖ ਇਹ ਆਵਾਜ਼ ਉਠਾ ਰਹੇ ਨੇ ਕਿ ਸੰਗਮਰਮਰ ਲਗਾ ਕੇ ਕਿਉਂ ਸਾਡੇ ਇਤਿਹਾਸ ਨੂੰ ਵਿਗਾੜਿਆ ਜਾ ਰਿਹਾ ਹੈ। ਕੀ ਇਸੇ ਟੋਡਰਮੱਲ ਦੀ ਹਵੇਲੀ ਦੇ ਵਿੱਚ ਤੁਸੀਂ ਸੰਗਮਰਮਰ ਲਗਾਓਗੇ? ਕਿਸ ਤਰੀਕੇ ਨਾਲ ਇਸ ਦੀ ਦਿੱਖ ਨੂੰ ਬਰਕਰਾਰ ਰੱਖੋਗੇ?
ਸੋ ਸੰਗਮਰਮਰ ਤਾਂ ਨਹੀਂ ਉੱਥੇ ਲੱਗ ਸਕਦਾ, ਲੱਗਣ ਨੂੰ ਕੋਈ ਵੱਡੀ ਗੱਲ ਨਹੀਂ। ਸਿੱਖ ਪੰਥ ਚਾਹੇ ਤਾਂ ਉੱਥੇ ਸੋਨਾ ਵੀ ਲਾ ਸਕਦਾ। ਪੰਥ ਨੂੰ ਮਹਾਰਾਜ ਨੇ ਬਹੁਤ ਵੱਡੀ ਸਮਰੱਥਾ ਦਿੱਤੀ ਹੋਈ ਹੈ, ਬੜੇ ਵੱਡੇ ਦਾਨੀ ਸੱਜਣ ਸਾਡੇ ਪੰਥ 'ਚ ਬੈਠੇ ਹੋਏ ਨੇ। ਪਰ ਕੋਸ਼ਿਸ਼ ਸਾਡੀ ਇਹ ਰਹੂਗੀ ਕਿ ਉਹਨੂੰ ਪੁਰਾਣੀ ਸਰਹੰਦੀ ਇੱਟ, ਜਿਹੜੀ ਛੋਟੀ ਇੱਟ ਹੈਗੀ ਆ, ਉਹਨੂੰ ਉਸੇ ਰੂਪ ਦੇ ਵਿੱਚ ਜਿਵੇਂ ਉਹ ਅਠਾਰ੍ਹਵੀਂ ਸਦੀ ਦੇ ਵਿੱਚ ਹੈਗੀ ਸੀ, ਉਸੇ ਰੂਪ ਦੇ ਵਿੱਚ ਉਹਨੂੰ ਬਰਕਰਾਰ ਰੱਖ ਕੇ ਸੰਗਤ ਦੇ ਸਾਹਮਣੇ ਪੇਸ਼ ਕੀਤਾ ਜਾਵੇ, ਤਾਂ ਕਿ ਸਾਡੀ ਆਉਣ ਵਾਲੀ ਪਨੀਰੀ ਵੀ, ਜਿਹੜੇ ਆਉਣ ਵਾਲੀ ਜਨਰੇਸ਼ਨ ਆ, ਉਹ ਵੀ ਵੇਖ ਸਕਣ ਕਿ ਪੁਰਾਣੀਆਂ ਇਮਾਰਤਾਂ ਕਿਹੋ ਜਿਹੀਆਂ ਹੁੰਦੀਆਂ ਸਨ।
ਦੀਵਾਨ ਟੋਡਰਮੱਲ ਦੀ ਹਵੇਲੀ ਦਾ ਮਾਮਲਾ ਜੋ ਹੈ ਕੋਰਟ ਚਲਾ ਕਿਉਂ ਗਿਆ?
ਕਿਸੇ ਕਾਰਨ ਦੋ ਕਮਰੇ ਉਸ ਦੇ ਸਾਹਮਣੇ ਉਸਾਰ ਦਿੱਤੇ ਗਏ ਸਨ ਤੇ ਉਹ ਕਮਰੇ ਉਸਾਰਨ ਦੇ ਨਾਲ ਜਿਹੜੀ ਉਹਦੀ ਪਿਛਲੀ ਲੁੱਕ ਸੀ ਉਹ ਬਿਲਕੁਲ ਕਵਰ ਹੋ ਗਈ ਸੀ, ਸਾਹਮਣੇ ਦਿਖਣੋਂ ਹਟ ਗਈ ਸੀ। ਤੇ ਜਦੋਂ ਕੋਈ ਇਮਾਰਤ ਜਗ੍ਹਾ ਨੂੰ ਹੈਰੀਟੇਜ ਐਲਾਨ ਦਿੱਤਾ ਜਾਂਦਾ ਹੈ ਤਾਂ ਉਹਦੇ ਇਰਦ ਗਿਰਦ ਕੋਈ ਉਸਾਰੀ ਨਹੀਂ ਹੋ ਸਕਦੀ ਹੁੰਦੀ। ਸਾਡੀ ਸਾਰੀ ਫਾਊਂਡੇਸ਼ਨ ਦੇ ਵੱਲੋਂ ਉੱਥੇ ਜੋ ਵੀ ਸੇਵਾ ਹੋਏਗੀ ਉਹਦੇ ਪੁਰਾਤਨ ਰੂਪ ਨੂੰ ਬਰਕਰਾਰ ਰੱਖਣ ਦੇ ਲਈ, ਤਾਂ ਕਿ ਉਸ ਇਮਾਰਤ ਦਾ ਹੋਰ ਡੈਮੇਜ ਨਾ ਹੋਵੇ ਕਿਸੇ ਵੀ ਪੱਖ ਤੋਂ, ਉਹਨੂੰ ਸੰਭਾਲਿਆ ਜਾਵੇ, ਉਹਨੂੰ ਪ੍ਰੀਜ਼ਰਵ ਕੀਤਾ ਜਾਵੇ, ਉਹਨੂੰ ਮੁੜ ਕੇ ਉਹਦੇ ਪੁਰਾਤਨ ਰੂਪ ਦੇ ਵਿੱਚ ਲਿਆਂਦਾ ਜਾਵੇ।
ਕਿਵੇਂ ਟੋਡਰਮੱਲ ਦੀ ਤਸਵੀਰ ਵੀ ਇਸ ਸਮੇਂ ਆਪਣੇ ਕੋਲ ਮੌਜੂਦ ਨਹੀਂ ਹੈ, ਉਹਨਾਂ ਦੇ ਨਾਲ ਜੁੜੀਆਂ ਚੀਜ਼ਾਂ ਕਿਵੇਂ ਇਕੱਠੀਆਂ ਕਰੋਗੇ?
ਤੇ ਜਿਹੜੀ ਹੈਰੀਟੇਜ ਏਜੰਸੀ ਨੂੰ ਅਸੀਂ ਹਾਇਰ ਕੀਤਾ ਵਾ, ਉਹਨਾਂ ਦਾ ਕੰਮ ਹੀ ਪੁਰਾਣੀਆਂ ਇਮਾਰਤਾਂ ਦੀ ਸਾਂਭ ਸੰਭਾਲ ਕਰਨਾ ਆ, ਤੇ ਉਹਨਾਂ ਨੇ ਕਈ ਪੁਰਾਤਨ ਇਮਾਰਤਾਂ ਦੀ ਸਾਂਭ ਸੰਭਾਲ ਕੀਤੀ ਹੈ ਤੇ ਖਾਸ ਤੌਰ ਤੇ ਦਰਬਾਰ ਸਾਹਿਬ ਦੇ ਅੰਦਰ ਰਾਮਗੜ੍ਹੀਆ ਬੁੰਗੇ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ। ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਸਾਡੇ ਜਿਹੜੇ ਤੀਹ ਇਕੱਤੀ ਪਰਿਵਾਰ ਨੇ ਜੋ ਫਾਊਂਡੇਸ਼ਨ ਨਾਲ ਜੁੜੇ ਹੋਏ ਹੈਗੇ ਆ, ਸਤਿਗੁਰ ਨੇ ਉਹਨਾਂ ਪਰਿਵਾਰਾਂ ਨੂੰ ਇੰਨੀ ਕੁ ਸਮਰੱਥਾ ਦਿੱਤੀ ਹੈ ਕਿ ਉਹ ਇਹ ਸੇਵਾ ਕਰਨ ਦੇ ਲਈ ਸਮਰੱਥ ਨੇ ਸਾਰੇ। ਅਸੀਂ ਕਿਸੇ ਤੋਂ ਵੀ ਕੋਈ ਉਗਰਾਹੀ ਨਹੀਂ ਕਰ ਰਹੇ, ਕੋਈ ਪਰਚੀ ਨਹੀਂ ਕੱਟ ਰਹੇ, ਤੇ ਨਾ ਹੀ ਅਸੀਂ ਉਸ ਹਵੇਲੀ ਦੇ ਵਿੱਚ ਆਪਣੇ ਵੱਲੋਂ ਕੋਈ ਗੋਲਕ ਰੱਖੀ ਹੋਈ ਹੈ ਕਿ ਅਸੀਂ ਉੱਥੇ ਪੈਸੇ ਇਕੱਠੇ ਕਰ ਰਹੇ ਹਾਂ। ਤੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਅਸੀਂ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ, ਕਿਸੇ ਇਤਿਹਾਸਕਾਰ ਕੋਲ ਜਾਂ ਕਿਸੇ ਖੋਜੀ ਗੁਰਮੁਖ ਪਿਆਰੇ ਦੇ ਕੋਲ ਕੋਈ ਪੁਰਾਤਨ ਫੋਟੋ, ਤਸਵੀਰ ਉਸ ਦੀ ਮੌਜੂਦ ਹੋਵੇ ਤਾਂ ਉਹ ਸਾਡੇ ਨਾਲ ਸਾਂਝੀ ਜ਼ਰੂਰ ਕਰੇ, ਤਾਂ ਕਿ ਅਸੀਂ ਉਸ ਦੀ ਜਿਹੜੀ ਆਊਟਰ ਲੁੱਕ ਆ ਬਾਹਰਲੀ, ਅਸੀਂ ਉਸ ਨੂੰ ਦੇਖ ਸਕੀਏ, ਸਮਝ ਸਕੀਏ।
ਦੀਵਾਨ ਟੋਡਰਮੱਲ ਦੀ ਹਵੇਲੀ ਜੋ ਕਿ ਇੱਕ ਖੰਡਰ ਬਣੀ ਹੋਈ ਸੀ, ਲਗਾਤਾਰ ਹੀ ਵੀਡੀਓ ਤੇ ਫੋਟੋਆਂ ਜੋ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸਨ, ਉਹ ਸਵਾਲ ਕੀਤੇ ਜਾ ਰਹੇ ਸਨ ਕਿ ਆਪਣੀ ਇਸ ਵਿਰਾਸਤ ਨੂੰ ਸੰਭਾਲ ਲਓ। ਇਸ ਉੱਪਰ ਲਗਾਤਾਰ ਹੀ ਚਰਚਾ ਬਣਦੀ ਆਈ ਹੈ। ਹੁਣ ਜਦੋਂ ਟਾਈਮ ਸੀ, ਜਦੋਂ ਦਿਨ ਲੰਘ ਕੇ ਗਏ ਨੇ, ਜਦੋਂ ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਕਾਫੀ ਇਕੱਠ ਉੱਥੇ ਹੁੰਦਾ ਹੈ, ਲੋਕ ਹੁਣ ਵੀ ਦੇਖ ਕੇ ਆਏ ਨੇ, ਫਿਰ ਉਹੀ ਸਵਾਲ ਮਨਾਂ ਦੇ ਵਿੱਚ ਹੈਗਾ ਸੀ, ਇਸ ਨੂੰ ਸੰਭਾਲਿਆ ਕਿਵੇਂ ਜਾਵੇ। ਦੋ ਹਜ਼ਾਰ ਵੀਹ ਤੋਂ ਇਹ ਮਾਮਲਾ ਜੋ ਹੈ ਕੋਰਟ ਵਿੱਚ ਚਲਾ ਗਿਆ ਸੀ। ਕੋਰਟ ਵਿੱਚ ਕਿਉਂ ਗਿਆ ਕਿਉਂ ਗਿਆ ਸੀ ਉਸ ਉੱਪਰ ਵੀ ਚਰਚਾ ਕਰਾਂਗੇ। ਤਾਂ ਇਤਿਹਾਸ ਨਾਲ ਜਦੋਂ ਚੀਜ਼ਾਂ ਜੋ ਨੇ ਖਤਮ ਹੋ ਜਾਂਦੀਆਂ ਨੇ ਤਾਂ ਇਤਿਹਾਸ ਉਹ ਪੂਰਾ ਵੀ ਨਹੀਂ ਹੁੰਦਾ। ਬਾਹਰ ਐਨ ਆਰ I Punjabi ਬਹੁਤ ਨੇ ਜੋ ਦੇਖਣ ਆਉਂਦੇ ਨੇ, ਵਿਰਾਸਤੀ ਚੀਜ਼ਾਂ ਬੱਚਿਆਂ ਨੂੰ ਲੈ ਕੇ ਆਉਂਦੇ ਨੇ, ਤਾਂ ਬੱਚਿਆਂ ਨੂੰ ਇਹ ਚੀਜ਼ਾਂ ਦਿਖਾਉਣੀਆਂ ਲਾਜ਼ਮੀ ਨੇ, ਇਤਿਹਾਸ ਦਿਖਾਉਣਾ ਲਾਜ਼ਮੀ ਹੈ ਤਾਂ ਕਿ ਬੱਚੇ ਸਾਡੀ ਵਿਰਾਸਤ ਨਾਲ ਤੇ ਸਿੱਖੀ ਨਾਲ ਜੁੜ ਸਕਣ। ਹੁਣ ਗੱਲਬਾਤ ਕਰਾਂਗੇ ਇਹਨਾਂ ਸੱਜਣਾਂ ਦੇ ਨਾਲ ਜਿਨ੍ਹਾਂ ਨੂੰ ਕੋਰਟ ਰਾਹੀਂ ਦੀਵਾਨ ਟੋਡਰ ਮੱਲ ਦੀ ਹਵੇਲੀ ਦੇ ਦਿੱਤੀ ਗਈ ਹੈ, ਕਿਵੇਂ ਉਸ ਦੀ ਉਸਾਰੀ ਹੋਣੀ ਹੈ, ਕਿਵੇਂ ਉਸ ਦੀ ਦੇਖ ਰੇਖ ਹੋਏਗੀ, ਤਾਂ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਭਾਈ ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਵਾਲ ਪਹਿਲਾਂ ਮੇਰਾ ਇਹੀ ਹੈ ਕਿ ਦੀਵਾਨ ਟੋਡਰ ਮੱਲ ਦੀ ਹਵੇਲੀ ਦਾ ਮਾਮਲਾ ਜੋ ਹੈ ਕੋਰਟ ਚਲਾ ਕਿਉਂ ਗਿਆ, ਉਹਦਾ ਕਾਰਨ ਕੀ ਸੀ?
ਉਸ ਦੇ ਕੋਰਟ ਵਿੱਚ ਜਾਣ ਦਾ ਕਾਰਨ ਇਹ ਸੀ ਭਾਜੀ ਕਿ ਉਸ ਹਵੇਲੀ ਦੀ ਸੇਵਾ ਸੰਭਾਲ ਜਿਸ ਵੀ ਗੁਰਸਿੱਖ ਵੱਲੋਂ ਕੀਤੀ ਜਾ ਰਹੀ ਸੀ, ਉਹਨਾਂ ਵੱਲੋਂ ਕਿਸੇ ਕਾਰਨ ਦੋ ਕਮਰੇ ਉਸ ਦੇ ਸਾਹਮਣੇ ਉਸਾਰ ਦਿੱਤੇ ਗਏ ਸਨ ਤੇ ਉਹ ਕਮਰੇ ਉਸਾਰਨ ਦੇ ਨਾਲ ਜਿਹੜੀ ਉਹਦੀ ਪਿਛਲੀ ਲੁੱਕ ਸੀ ਉਹ ਬਿਲਕੁਲ ਕਵਰ ਹੋ ਗਈ ਸੀ, ਸਾਹਮਣੇ ਦਿਖਣੋਂ ਹਟ ਗਈ ਸੀ। ਤੇ ਪੰਜਾਬ ਸਰਕਾਰ ਨੇ ਦੋ ਹਜ਼ਾਰ ਨੌਂ ਦੇ ਵਿੱਚ ਇੱਕ ਕਾਨੂੰਨ ਬਣਾਇਆ ਸੀ, ਜਿਸ ਕਾਨੂੰਨ ਦੇ ਤਹਿਤ ਇਸ ਹਵੇਲੀ ਨੂੰ ਹੈਰੀਟੇਜ ਐਲਾਨ ਦਿੱਤਾ ਗਿਆ ਸੀ। ਤੇ ਜਦੋਂ ਕੋਈ ਇਮਾਰਤ ਜਗ੍ਹਾ ਨੂੰ ਹੈਰੀਟੇਜ ਐਲਾਨ ਦਿੱਤਾ ਜਾਂਦਾ ਹੈ ਤਾਂ ਉਹਦੇ ਇਰਦ ਗਿਰਦ ਕੋਈ ਉਸਾਰੀ ਨਹੀਂ ਹੋ ਸਕਦੀ ਹੁੰਦੀ। ਕਾਨੂੰਨਨ ਉਹ ਉਸਾਰੀ ਉੱਥੇ ਨਹੀਂ ਸੀ ਹੋਣੀ ਚਾਹੀਦੀ।
ਇਹ ਕਦੋਂ ਹੋਈ ਉਸਾਰੀ ਫਿਰ?
ਇਹ ਅਮੂਮਨ ਦੋ ਹਜ਼ਾਰ ਵੀਹ ਤੋਂ ਪਹਿਲਾਂ ਹੋਈ ਹੋਈ ਹੈ ਜੀ, ਉਸ ਤੋਂ ਪਹਿਲਾਂ ਹੋਈ ਹੋਈ ਆ। ਤੇ ਇਹ ਚੀਜ਼ ਜਦੋਂ ਸਰਦੇ ਸਾਡੇ ਮਾਣਯੋਗ ਐਚ ਸੀ ਅਰੋੜਾ ਸਾਹਿਬ ਦੇ ਧਿਆਨ ਵਿੱਚ ਆਈ ਤਾਂ ਅਰੋੜਾ ਸਾਹਿਬ ਨੇ ਹਾਈ ਕੋਰਟ ਦੇ ਵਿੱਚ ਇਹ ਇੱਕ ਪੀ I L ਪਾਈ, ਜਿਹਦੇ ਵਿੱਚ ਉਹਨਾਂ ਨੇ ਇਤਰਾਜ਼ ਲਾਇਆ ਕਿ ਇਸ ਮੋਨੂਮੈਂਟ ਦੇ ਦੁਆਲੇ ਕਿਸੇ ਪ੍ਰਕਾਰ ਦੀ ਕੋਈ ਨਵੀਂ ਉਸਾਰੀ ਨਹੀਂ ਹੋ ਸਕਦੀ, ਇਹ ਹੋਈ ਆ ਤੇ ਇਹਨੂੰ ਰੋਕਿਆ ਜਾਵੇ। ਜਿਸ ਕਰਕੇ ਇਹ ਕਾਨੂੰਨੀ ਦਾਅ ਇੱਥੇ ਅਟਕ ਗਿਆ ਤੇ ਅਟਕਣ ਕਰਕੇ ਉੱਥੇ ਜੋ ਕਾਰਜ ਚੱਲਣਾ ਸੀ ਉਹ ਜਿਨ੍ਹਾਂ ਵੱਲੋਂ ਵੀ ਤੋਰਿਆ ਜਾ ਰਿਹਾ ਸੀ ਉਸ ਵੇਲੇ ਉਹ ਉੱਥੇ ਰੁਕ ਗਿਆ ਸੀ ਜੀ।
ਤੇ ਤੁਸੀਂ ਕੀ ਕਲੇਮ ਕੀਤਾ ਕੋਰਟ ਵਿੱਚ ਜਾ ਕੇ?
ਆ ਦੇਖੋ, ਅਸੀਂ ਧਿਰ ਨਹੀਂ ਹੈਗੇ ਜੀ, ਅਸੀਂ ਪਾਰਟੀ ਨਹੀਂ ਹੈਗੇ। ਪਾਰਟੀ ਕੋਰਟ ਦੇ ਵਿੱਚ ਸਿਰਫ ਤਿੰਨ ਨੇ, ਇੱਕ ਐਚ ਸੀ ਅਰੋੜਾ ਸਾਹਿਬ ਨੇ ਜਿਨ੍ਹਾਂ ਨੇ ਪਟੀਸ਼ਨ ਕੀਤੀ ਸੀ, ਦੂਜਾ ਹੈਗਾ ਐਸ ਜੀ ਪੀ ਸੀ ਜੋ ਉਸ ਜਗ੍ਹਾ ਦੀ ਮਾਲਕ ਆ, ਤੇ ਤੀਜਾ ਹੈ ਪੰਜਾਬ ਸਰਕਾਰ ਦਾ ਪੁਰਾਤਨ ਵਿਭਾਗ ਜਿਹਨੂੰ ਇਹ ਹਵੇਲੀ ਮੋਨੂਮੈਂਟ ਕਰਕੇ ਹੈਰੀਟੇਜ ਹੋਣ ਕਰਕੇ ਸੌਂਪੀ ਗਈ ਆ। ਇਹ ਤਿੰਨੇ ਉੱਥੇ ਪਾਰਟੀ ਸੀ ਤੇ ਤਿੰਨਾਂ ਦੇ ਵੱਲੋਂ ਆਪੋ ਆਪਣੇ ਪੱਖ ਉੱਥੇ ਰੱਖੇ ਜਾਂਦੇ ਸੀ, ਪਰ ਕਦੀ ਸਬੱਬ ਨਹੀਂ ਸੀ ਬਣ ਪਾਇਆ ਕਿ ਤਿੰਨੇ ਇਕੱਠੇ ਹੋ ਕੇ ਇੱਕ ਮੰਚ ਤੇ ਇੱਕ ਥਾਂ ਤੇ ਬੈਠ ਸਕਣ। ਜਦੋਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਜੁੜੇ, ਐਸ ਜੀ ਪੀ ਸੀ ਨੇ ਸਾਨੂੰ ਸੇਵਾ ਸੌਂਪੀ, ਤਾਂ ਸਾਡੇ ਯਤਨ ਚੱਲਦੇ ਰਹੇ ਕਿ ਕਿਵੇਂ ਨਾ ਕਿਵੇਂ ਇਹ ਤਿੰਨੇ ਧਿਰਾਂ ਇਕੱਠੀਆਂ ਹੋਣ, ਇੱਕ ਥਾਂ ਤੇ ਬੈਠਣ। ਜੋ ਅਸਲ ਵਿੱਚ ਹੁੰਦੇ ਥੋੜ੍ਹੇ ਬਹੁਤ ਆਪਣੇ ਮਤਭੇਦ ਨੇ ਜੀ, ਉਹ ਮਿਲ ਬੈਠ ਕੇ ਦੂਰ ਹੋ ਜਾਂਦੇ ਨੇ। ਗੁਰਬਾਣੀ ਦਾ ਬਚਨ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਤਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ, ਅਸੀਂ ਤਿੰਨੇ ਧਿਰਾਂ ਇਕੱਠੀਆਂ ਹੋਈਆਂ, ਚੌਥੇ ਅਸੀਂ ਬੈਠੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਣਯੋਗ ਪ੍ਰਧਾਨ ਸਾਹਿਬ ਆਏ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੀਟਿੰਗ ਹੋਈ ਤੇ ਮਾਣਯੋਗ ਐਚ ਸੀ ਅਰੋੜਾ ਸਾਹਿਬ ਆਏ, ਪੰਜਾਬ ਸਰਕਾਰ ਦੇ ਵੱਲੋਂ ਪੁਰਾਤਨ ਵਿਭਾਗ ਦੇ ਐਕਸੀਅਨ ਸ਼੍ਰੀ ਪ੍ਰੇਮਚੰਦ ਜੀ ਆਏ ਤੇ ਫਤਿਹਗੜ੍ਹ ਸਾਹਿਬ ਦੇ ਏ ਡੀ ਸੀ ਮੈਡਮ ਆਏ ਤੇ ਸਾਡੀ ਫਾਊਂਡੇਸ਼ਨ ਦੇ ਸਾਰੇ ਮੈਂਬਰ ਉੱਥੇ ਬੈਠੇ। ਤੇ ਉੱਥੇ ਜਦੋਂ ਚਾਰੇ ਪੰਜੇ ਧਿਰਾਂ ਇਕੱਠੀਆਂ ਬੈਠੀਆਂ ਤਾਂ ਉੱਥੇ ਅਰੋੜਾ ਸਾਹਿਬ ਦੇ ਜਿਹੜੇ ਜਾਇਜ਼ ਇਤਰਾਜ਼ ਸੀ ਉਹਨਾਂ ਸਾਰਿਆਂ ਨੂੰ ਦੂਰ ਕਰ ਦਿੱਤਾ ਗਿਆ, ਜਿਹਦੇ ਉੱਪਰ ਅਰੋੜਾ ਸਾਹਿਬ ਨੇ ਆਪਣੀ ਸੰਤੁਸ਼ਟੀ ਪ੍ਰਗਟ ਕੀਤੀ। ਤੇ ਪਿਛਲੀ ਪੰਜ ਤਰੀਕ ਨੂੰ, ਪੰਜ ਜਨਵਰੀ ਨੂੰ ਹਾਈ ਕੋਰਟ ਦੇ ਵਿੱਚ ਜਿਹੜੀ ਹੀਅਰਿੰਗ ਸੀ ਉਹਦੇ ਉੱਪਰ ਅਰੋੜਾ ਸਾਹਿਬ ਨੇ ਆਪਣੀ ਜਿਹੜੀ ਪਟੀਸ਼ਨ ਸੀ ਉਸ ਨੂੰ ਨਿਪਟਾਰੇ ਤੱਕ ਲੈ ਕੇ ਜਾਣਾ ਕੀਤਾ ਤੇ ਉਹਨਾਂ ਨੇ ਆਪਣੇ ਵੱਲੋਂ ਇੱਕ ਜਿਹੜੀ ਐਨ ਓ ਸੀ ਹੈ, ਕੋਈ ਇਤਰਾਜ਼ ਕਿ ਮੈਨੂੰ ਨਹੀਂ ਆ, ਅੱਗੇ ਜੇਕਰ ਇਹ ਇਸ ਦੀ ਪੁਰਾਤਨ ਦਿੱਖ ਨੂੰ ਬਰਕਰਾਰ ਰੱਖ ਕੇ ਸੇਵਾ ਕਰਦੇ ਆ, ਇਹ ਗੱਲ ਉਹਨਾਂ ਨੇ ਕਹਿ ਦਿੱਤੀ ਤੇ ਇੱਥੇ ਆ ਕੇ ਕੇਸ ਦਾ ਜਿਹੜਾ ਹੈਗਾ ਨਿਪਟਾਰਾ ਹੋ ਚੁੱਕਿਆ ਵਾ ਜੀ।
ਹੁਣ ਇਸ ਤੁਹਾਡੀ ਫਾਊਂਡੇਸ਼ਨ ਨੇ ਕਿ ਤੁਹਾਡੀ ਫਾਊਂਡੇਸ਼ਨ ਹੁਣ ਦੇਖ ਰੇਖ ਕਰੇਗੀ?
ਹਾਂਜੀ, ਇਸ ਦੀ ਮਾਲਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਹੇਗੀ ਤੇ ਉਹਨਾਂ ਨੇ ਇੱਕ ਮਤੇ ਰਾਹੀਂ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ, ਜਿਸ ਦੀ ਅਗਵਾਈ ਸਰਦਾਰ ਗਿਆਨ ਸਿੰਘ ਜੀ ਸੰਧੂ ਕੈਨੇਡਾ ਤੋਂ ਉਹ ਕਰਦੇ ਪਏ ਨੇ, ਤਾਂ ਸਾਨੂੰ ਸੇਵਾ ਹੀ ਦਿੱਤੀ ਹੋਈ ਆ ਤੇ ਅਸੀਂ ਆਪਣੇ ਵੱਲੋਂ, ਸਾਡੀ ਸਾਰੀ ਫਾਊਂਡੇਸ਼ਨ ਦੇ ਵੱਲੋਂ ਉੱਥੇ ਜੋ ਵੀ ਸੇਵਾ ਹੋਏਗੀ ਉਹਦੇ ਪੁਰਾਤਨ ਰੂਪ ਨੂੰ ਬਰਕਰਾਰ ਰੱਖਣ ਦੇ ਲਈ, ਤਾਂ ਕਿ ਉਸ ਇਮਾਰਤ ਦਾ ਹੋਰ ਡੈਮੇਜ ਨਾ ਹੋਵੇ ਕਿਸੇ ਵੀ ਪੱਖ ਤੋਂ, ਉਹਨੂੰ ਸੰਭਾਲਿਆ ਜਾਵੇ, ਉਹਨੂੰ ਪ੍ਰੀਜ਼ਰਵ ਕੀਤਾ ਜਾਵੇ, ਉਹਨੂੰ ਮੁੜ ਕੇ ਉਹਦੇ ਪੁਰਾਤਨ ਰੂਪ ਦੇ ਵਿੱਚ ਲਿਆਂਦਾ ਜਾਵੇ। ਇਹ ਸੇਵਾ ਦਾ ਕਾਰਜ ਹੈ ਜਿਹੜਾ ਗੁਰੂ ਮਹਾਰਾਜ ਨੇ ਸਾਡੀ ਫਾਊਂਡੇਸ਼ਨ ਦੀ ਝੋਲੀ ਪਾਇਆ, ਅਸੀਂ ਆਪਣੇ ਵੱਲੋਂ ਇਹ ਸੇਵਾ ਦਾ ਕਾਰਜ ਕਰਾਂਗੇ ਜੀ।
ਹੁਣ ਉਸ ਉੱਪਰ ਤੁਹਾਨੂੰ ਪਤਾ ਖਰਚਾ ਵੀ ਹੋਣਾ ਹੈ, ਉਸ ਨੂੰ ਉਹੀ ਦਿੱਖ ਕਿਵੇਂ ਦੋਗੇ, ਕਿਵੇਂ ਇਤਿਹਾਸ ਤੋਂ ਚੀਜ਼ਾਂ ਲੈ ਕੇ ਆਓਗੇ, ਕਿਵੇਂ ਟੋਡਰ ਮੱਲ ਦੀ ਤਸਵੀਰ ਵੀ ਇਸ ਸਮੇਂ ਆਪਣੇ ਕੋਲ ਮੌਜੂਦ ਨਹੀਂ ਹੈ, ਉਹਨਾਂ ਦੇ ਨਾਲ ਜੁੜੀਆਂ ਚੀਜ਼ਾਂ ਕਿਵੇਂ ਇਕੱਠੀਆਂ ਕਰੋਗੇ? ਸਭ ਤੋਂ ਵੱਡਾ ਸਵਾਲ ਹੈ ਕਿ ਜੋ ਉੱਥੇ ਇੰਨਾ ਖਰਚਾ ਹੋਊਗਾ, ਖਰਚਾ ਕੀ ਤੁਹਾਡੀ ਫਾਊਂਡੇਸ਼ਨ ਦੇਗੀ?
ਆ ਤੁਹਾਡੇ ਦੋ ਸਵਾਲ ਨੇ ਜੀ ਇੱਥੇ ਤੇ ਦੋਵੇਂ ਸਵਾਲਾਂ ਦਾ ਜਵਾਬ ਮੈਂ ਇਕੱਠੇ ਹੀ ਦਿਆਂਗਾ। ਸਭ ਤੋਂ ਪਹਿਲਾਂ ਤਾਂ ਦੇਖੋ ਪੁਰਾਤਨ ਦਿੱਖ ਦੀ ਗੱਲ ਹੈ, ਜਿਹੜੀ ਇਮਾਰਤ ਦੀ ਪੁਰਾਤਨ ਦਿੱਖ ਉਸ ਦੀ ਬੁਨਿਆਦ ਦੱਸ ਦਿੰਦੀ ਹੈ, ਉਹਦੀ ਨੀਂਹ ਦੱਸ ਦਿੰਦੀ ਹੈ ਕਿ ਇਹ ਕਿੰਨੇ ਕੁ ਜਿਹੜਾ ਸਕੁਅਰ ਫਿਟ ਮੀਟ ਦੇ ਵਿੱਚ ਬਣੀ ਹੋਈ ਹੈ ਤੇ ਕੀ ਕੀ ਇਹਦੇ ਉੱਪਰ ਉਸਾਰੀ ਹੋਈ ਹੋਵੇਗੀ। ਤੇ ਜਿਹੜੀ ਹੈਰੀਟੇਜ ਏਜੰਸੀ ਨੂੰ ਅਸੀਂ ਹਾਇਰ ਕੀਤਾ ਵਾ, ਉਹਨਾਂ ਦਾ ਕੰਮ ਹੀ ਪੁਰਾਣੀਆਂ ਇਮਾਰਤਾਂ ਦੀ ਸਾਂਭ ਸੰਭਾਲ ਕਰਨਾ ਆ। ਉਹਨਾਂ ਨੇ ਲਾ ਨੋਇਡਾ ਦੀ ਏਜੰਸੀ ਹੈ ਜੀ, ਹੈਰੀਟੇਜ ਕੰਜ਼ਰਵੇਸ਼ਨ ਏਜੰਸੀ ਆ, ਤੇ ਉਹਨਾਂ ਨੇ ਕਈ ਪੁਰਾਤਨ ਇਮਾਰਤਾਂ ਦੀ ਸਾਂਭ ਸੰਭਾਲ ਕੀਤੀ ਹੈ ਤੇ ਖਾਸ ਤੌਰ ਤੇ ਦਰਬਾਰ ਸਾਹਿਬ ਦੇ ਅੰਦਰ ਰਾਮਗੜ੍ਹੀਆ ਬੁੰਗੇ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ ਤੇ ਨਾਲ ਹੀ ਗੁਰਦੁਆਰਾ ਬਾਬਾ ਅਟਲ ਰਾਏ ਜੀ ਦੇ ਵਿੱਚ ਵੀ ਉਹ ਕੰਮ ਕਰ ਰਹੇ ਨੇ।
ਕਿੱਥੋਂ ਦੀ ਏਜੰਸੀ ਹੈ ਵਾਲੀ?
ਤੇ ਇਸ ਕਰਕੇ ਉਹਨਾਂ ਨੂੰ ਸਿੱਖ ਇਤਿਹਾਸ ਦਾ ਤੇ ਪੁਰਾਣੀਆਂ ਇਮਾਰਤਾਂ ਦਾ ਜੋ ਸਿੱਖ ਧਰਮ ਨਾਲ ਸੰਬੰਧਿਤ ਨੇ ਕਾਫੀ ਇਲਮ ਹੈਗਾ ਤੇ ਉਹਨਾਂ ਨੇ ਉਸ ਦੀ ਪੁਰਾਤਨ ਦਿੱਖ ਨੂੰ ਲੈ ਕੇ ਆ ਜਾਣਾ। ਤੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਅਸੀਂ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ, ਕਿਸੇ ਇਤਿਹਾਸਕਾਰ ਕੋਲ ਜਾਂ ਕਿਸੇ ਖੋਜੀ ਗੁਰਮੁਖ ਪਿਆਰੇ ਦੇ ਕੋਲ ਕੋਈ ਪੁਰਾਤਨ ਫੋਟੋ ਤਸਵੀਰ ਉਸ ਦੀ ਮੌਜੂਦ ਹੋਵੇ ਤਾਂ ਉਹ ਸਾਡੇ ਨਾਲ ਸਾਂਝੀ ਜ਼ਰੂਰ ਕਰੇ, ਤਾਂ ਕਿ ਅਸੀਂ ਉਸ ਦੀ ਜਿਹੜੀ ਆਊਟਰ ਲੁੱਕ ਆ ਬਾਹਰਲੀ, ਅਸੀਂ ਉਸ ਨੂੰ ਦੇਖ ਸਕੀਏ, ਸਮਝ ਸਕੀਏ ਕਿ ਵਾਕਈ ਇਹ ਪੁਰਾਤਨ ਹੈਗੀ ਆ ਜਾਂ ਕੋਈ ਇੱਕ ਆਈਡੀਆ ਦੇ ਵਿੱਚੋਂ ਨਿਕਲੀ ਹੋਈ ਚੀਜ਼ ਹੈਗੀ ਆ। ਤੇ ਦੂਸਰਾ ਸਵਾਲ ਸੀ ਤੁਹਾਡਾ ਕਿ ਉਹਦੇ ਉੱਪਰ ਜੋ ਫੰਡਿੰਗ ਹੈ, ਜੋ ਉਹਦਾ ਪੈਸਾ ਹੈ, ਉਹ ਕਿੱਥੋਂ ਆਏਗਾ। ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਸਾਡੇ ਜਿਹੜੇ ਤੀਹ ਇਕੱਤੀ ਪਰਿਵਾਰ ਨੇ ਜੋ ਫਾਊਂਡੇਸ਼ਨ ਨਾਲ ਜੁੜੇ ਹੋਏ ਹੈਗੇ ਆ, ਸਤਿਗੁਰ ਨੇ ਉਹਨਾਂ ਪਰਿਵਾਰਾਂ ਨੂੰ ਇੰਨੀ ਕੁ ਸਮਰੱਥਾ ਦਿੱਤੀ ਹੈ ਕਿ ਉਹ ਇਹ ਸੇਵਾ ਕਰਨ ਦੇ ਲਈ ਸਮਰੱਥ ਨੇ ਸਾਰੇ। ਅਸੀਂ ਕਿਸੇ ਤੋਂ ਵੀ ਕੋਈ ਉਗਰਾਹੀ ਨਹੀਂ ਕਰ ਰਹੇ, ਕੋਈ ਪਰਚੀ ਨਹੀਂ ਕੱਟ ਰਹੇ ਤੇ ਨਾ ਹੀ ਅਸੀਂ ਉਸ ਹਵੇਲੀ ਦੇ ਵਿੱਚ ਆਪਣੇ ਵੱਲੋਂ ਕੋਈ ਗੋਲਕ ਰੱਖੀ ਹੋਈ ਹੈ ਕਿ ਅਸੀਂ ਉੱਥੇ ਪੈਸੇ ਇਕੱਠੇ ਕਰ ਰਹੇ ਹਾਂ। ਸਾਰੀ ਦੀ ਸਾਰੀ ਸੇਵਾ ਜਿਹੜੇ ਤੀਹ ਇਕੱਤੀ ਪਰਿਵਾਰ ਨੇ, ਗੁਰੂ ਮਹਾਰਾਜ ਨੇ ਜਿਨ੍ਹਾਂ ਨੂੰ ਸਮਰੱਥਾ ਦਿੱਤੀ ਹੈ, ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ ਰਾਮ, ਸਤਿਗੁਰੂ ਦਾ ਕਾਰਜ ਗੁਰੂ ਸਾਹਿਬ ਨੇ ਆਪੇ ਕਰਵਾ ਲੈਣਾ। ਸਤਿਗੁਰ ਨੇ ਆਪੇ ਸਮਰੱਥਾ ਦਿੱਤੀ ਹੈ ਤੇ ਸੇਵਾ ਦਾ ਕਾਰਜ ਕਰਨ ਦੀ ਬੁੱਧੀ ਵੀ ਗੁਰੂ ਸਾਹਿਬ ਨੇ ਆਪੇ ਦਿੱਤੀ ਹੈ। ਸੋ ਗੁਰੂ ਮਹਾਰਾਜ ਆਪ ਹੀ ਆਪਣਾ ਇਹ ਕਾਰਜ ਵਿੱਚ ਵਰਤ ਕੇ ਇਹ ਸਾਰੇ ਜਿਹੜੇ ਗੁਰਸਿੱਖ ਹੈਗੇ ਆ ਤੀਹ ਇਕੱਤੀ ਪਰਿਵਾਰ ਸਾਡੀ ਫਾਊਂਡੇਸ਼ਨ ਦੇ, ਇਹਨਾਂ ਕੋਲੋਂ ਕਰਵਾ ਰਹੇ ਨੇ ਜੀ।
ਕੱਲ੍ਹ ਨੂੰ ਉੱਥੇ ਉਸ ਹਵੇਲੀ ਵਿੱਚ ਕੋਈ ਗੁਰਦੁਆਰਾ ਵੀ ਸਥਾਪਿਤ ਕੀਤਾ ਜਾਊਗਾ?
ਆ ਦੇਖੋ ਜੀ, ਇੱਦਾਂ ਦਾ ਕੋਈ ਵਿਚਾਰ ਨਹੀਂ ਹੈਗਾ, ਕਿਉਂਕਿ ਉਹ ਜਿਹੜੀ ਜਗ੍ਹਾ ਹੈ, ਜਿੱਦਾਂ ਮੈਂ ਦੱਸਿਆ, ਉਸ ਦੀ ਕਾਨੂੰਨੀ ਤੌਰ 'ਤੇ ਮਾਲਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ। ਤਾਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਾਮਲਾ, ਇਹ ਉਹਨਾਂ ਨੇ ਵੇਖਣਾ। ਸਾਡੇ ਕੋਲ ਜਿਹੜੀ ਸੇਵਾ ਹੈਗੀ ਆ, ਸਿਰਫ ਉਹਨੂੰ ਉਸਦੇ ਪੁਰਾਤਨ ਰੂਪ ਦੇ ਵਿੱਚ ਬਰਕਰਾਰ ਰੱਖਣ ਦੀ ਹੈਗੀ ਆ। ਦੂਜੀ ਗੱਲ, ਉਹ ਜਿਹੜੀ ਜਗ੍ਹਾ ਹੈਗੀ ਆ, ਜਿੱਦਾਂ ਮੈਂ ਦੱਸਿਆ ਸੀ, ਇੱਕ ਨੋਟੀਫਿਕੇਸ਼ਨ ਦੀ ਰਾਹੀਂ ਉਸ ਨੂੰ ਹੈਰੀਟੇਜ ਦੇ ਰੂਪ ਦੇ ਵਿੱਚ ਪੰਜਾਬ ਸਰਕਾਰ ਨੇ ਐਲਾਨ ਦਿੱਤਾ ਅਤੇ ਪੰਜਾਬ ਸਰਕਾਰ ਦਾ ਪੁਰਾਤਨ ਵਿਭਾਗ ਵੀ ਉਹਦੇ 'ਚ ਇੱਕ ਪਾਰਟੀ ਹੈਗਾ। ਸੋ ਉਸ ਜਗ੍ਹਾ ਦੇ ਵਿੱਚ ਜੇ ਸਰਕਾਰੀ ਕਾਨੂੰਨ ਦੇ ਅਨੁਸਾਰ ਦੇਖੀਏ ਅਸੀਂ, ਤਾਂ ਉੱਥੇ ਗੁਰਦੁਆਰਾ ਸਾਹਿਬ ਤਾਂ ਨਹੀਂ ਬਣ ਸਕਦਾ ਉਸ ਜਗ੍ਹਾ ਦੇ ਵਿੱਚ, ਸਰਕਾਰੀ ਕਾਨੂੰਨ ਪੁਰਾਤਨ ਵਿਭਾਗ ਦਾ ਜੋ ਹੈਗਾ ਉਹਦੇ ਅਨੁਸਾਰ ਹਾਂਜੀ, ਜੀ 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 ਕਿਉਂਕਿ ਪੰਜਾਬ ਸਰਕਾਰ ਨੇ ਉਸ ਨੂੰ ਐਲਾਨ ਦਿੱਤਾ ਹੋਇਆ ਵਾ।
ਵੀ ਹੈਰੀਟੇਜ ਬਣਾਤਾ ਇਸ ਕਰਕੇ।
ਤਾਂ ਦੂਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਦੀ ਮਾਲਕ ਹੈਗੀ ਆ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹੇ ਤਾਂ ਪੁਰਾਤਨ ਵਿਭਾਗ ਦੇ ਨਾਲ ਸ਼ਰਤਾਂ ਦੇ ਤਹਿਤ ਜੋ ਉਹਨਾਂ ਦੇ ਕੋਈ ਹੋਣਗੇ ਨੇਮਨਾਮੇ, ਉਹ ਬਣਾ ਸਕਦੇ ਨੇ। ਅਸੀਂ ਤਾਂ ਇੱਕ ਸੇਵਾ ਕਰਨ ਵਾਲੀ ਧਿਰ ਹਾਂ ਜੀ, ਸਾਡਾ ਤਾਂ ਕੰਮ ਸਿਰਫ ਉਸ ਨੂੰ ਉਸਦੇ ਪੁਰਾਤਨ ਦਿੱਖ, ਪੁਰਾਤਨ ਰੂਪ ਦੇ ਵਿੱਚ ਬਰਕਰਾਰ ਰੱਖਣ ਦਾ ਹੈਗਾ ਆ।
ਹੁਣ ਗੱਲ ਕਰੀ, ਕਾਫੀ ਲੰਮੇ ਸਮੇਂ ਤੋਂ ਤੁਹਾਨੂੰ ਪਤਾ ਹੋਣਾ, ਜਦੋਂ ਦਾ ਸੋਸ਼ਲ ਮੀਡੀਆ ਚੱਲਿਆ ਉਸ ਸਮੇਂ ਤੋਂ ਲਗਾਤਾਰ ਚਰਚਾ ਬਣੀ ਹੋਈ ਸੀ ਕਿ ਆਪਣੇ ਇਤਿਹਾਸ ਵਾਲੀਆਂ ਚੀਜ਼ਾਂ ਸੰਭਾਲ ਲਓ। ਟੋਡਰਮੱਲ ਦੀ ਗੱਲ ਕਰੀਏ, ਇਹ ਵੀ ਇਤਿਹਾਸਕ ਚੀਜ਼ ਚੱਲਦੀ ਆ ਰਹੀ ਕਿ ਟੋਡਰਮੱਲ ਤਿੰਨ ਚਾਰ ਹੋਏ ਨੇ ਹੁਣ, ਕੀ ਵਾਕਈ ਉਹੀ ਟੋਡਰਮੱਲ ਸੀ ਜਿਨ੍ਹਾਂ ਨੇ ਅਸ਼ਰਫੀਆਂ ਦੇ ਕੇ ਲਈ ਸੀ?
ਜੀ ਆ ਬਿਲਕੁਲ ਜੀ। ਦੇਖੋ, ਸਾਡੇ ਸਿੱਖ ਇਤਿਹਾਸ ਨਾ, ਇੱਕ ਇਤਿਹਾਸਕਾਰ ਨੇ ਲਿਖਿਆ ਕਿ ਪੰਜਾਬ ਦੀ ਧਰਤੀ ਨੂੰ ਓਨਾ ਪਾਣੀ ਨਾਲ ਨਹੀਂ ਸਿੰਜਿਆ ਗਿਆ ਜਿੰਨਾ ਸਿੱਖਾਂ ਨੇ ਲਹੂ ਨਾਲ ਸਿੰਜਿਆ ਵਾ। ਗੁਰਸਿੱਖਾਂ ਨੇ ਇਤਿਹਾਸ ਬਣਾਇਆ ਬਹੁਤ ਜ਼ਿਆਦਾ ਆ, ਪਰ ਉਹਨੂੰ ਲਿਖਣ ਦੇ ਵਿੱਚ ਕਿਸੇ ਨਾ ਕਿਸੇ ਥਾਂ ਦੇ ਉੱਪਰ ਕੁਤਾਹੀ ਰਹੀ ਹੈ, ਜਿਹਦੇ ਕਰਕੇ ਸਾਡੀਆਂ ਲਿਖਤਾਂ ਦੇ ਵਿੱਚ ਕਾਫੀ ਕੁਛ ਉਹ ਆ ਗਿਆ ਜੋ ਸਾਡੀ ਸਿੱਖ ਤਵਾਰੀਖ ਨਾਲ ਮੇਲ ਵੀ ਨਹੀਂ ਖਾਂਦਾ, ਅਤੇ ਜਿਹਦੇ ਕਰਕੇ ਸਾਡੇ ਕਈ ਸਿੱਖ ਇਤਿਹਾਸ ਦੇ ਐਸੇ ਪਾਤਰ ਨੇ ਕਈ ਲੋਕਾਂ ਦੇ ਮਨ ਵਿੱਚ ਜਿਹੜੇ ਉਹ ਸੰਦਿਗਧ ਬਣ ਚੁੱਕੇ ਹੋਏ ਨੇ ਜਾਂ ਉਹਨਾਂ ਪ੍ਰਤੀ ਭਰਮ ਅਤੇ ਸੰਸੇ ਪੈਦਾ ਹੋ ਚੁੱਕੇ ਹੋਏ ਨੇ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਰਾਹੀਂ, ਸਾਡੇ ਕਿਸੇ ਵੀ ਫਾਊਂਡੇਸ਼ਨ ਦੇ ਕੋਈ ਇੱਕ ਵੀ ਲਫ਼ਜ਼ ਦੇ ਰਾਹੀਂ ਸੰਗਤ ਵਿੱਚ ਕੋਈ ਦੁਵਿਧਾ ਜਾਵੇ ਜਾਂ ਕੋਈ ਗਲਤ ਮੈਸੇਜ ਜਾਵੇ। ਅਸੀਂ ਜੋ ਸਾਡੀਆਂ ਸਿੱਖ ਤਵਾਰੀਖ ਦੀਆਂ ਲਿਖਤਾਂ ਨੇ, ਸਿੱਖ ਇਤਿਹਾਸ ਦੀਆਂ ਲਿਖਤਾਂ ਨੇ, ਉਹਨਾਂ ਦੇ ਮੁਤਾਬਕ ਜੋ ਸਾਡਾ ਵਿਰਸਾ ਆ ਹੁਣ ਤੱਕ, ਅਸੀਂ ਉਸ ਨੂੰ ਮੰਨ ਕੇ ਚੱਲਦੇ ਹਾਂ ਕਿ ਦੀਵਾਨ ਟੋਡਰਮੱਲ ਜੀ ਸਰਹੰਦ ਦੇ ਹੋਏ ਨੇ। ਹਾਂ, ਇਹਨਾਂ ਤੋਂ ਪਹਿਲਾਂ ਵੀ ਇੱਕ ਦੀਵਾਨ ਟੋਡਰਮੱਲ ਜੀ ਅਕਬਰ ਦੇ ਸਮੇਂ ਹੋਏ ਨੇ, ਪੰਜਵੇਂ ਪਾਤਸ਼ਾਹ ਦੇ ਸਮੇਂ, ਜਿਹੜੇ ਇੱਕ ਰਾਜਾ ਸਨ। ਇਹਨਾਂ ਦਾ ਜ਼ਿਕਰ ਭਾਈ ਕਾਹਨ ਸਿੰਘ ਨਾਭਾ ਜੀ ਨੇ ਮਹਾਨ ਕੋਸ਼ ਦੇ ਅੰਦਰ ਕੀਤਾ ਹੋਇਆ ਵਾ, ਤੇ ਭਾਈ ਕਾਹਨ ਸਿੰਘ ਨਾਭਾ ਜੀ ਨੇ ਸਰਹੰਦ ਦੇ ਰਹਿਣ ਵਾਲੇ ਦੀਵਾਨ ਟੋਡਰਮੱਲ ਜੀ, ਇਹਨਾਂ ਦਾ ਜ਼ਿਕਰ ਵੀ ਆਪਣੇ ਮਹਾਨ ਕੋਸ਼ ਅੰਦਰ ਕੀਤਾ ਹੋਇਆ। ਸੋ ਸਰਹੰਦ ਦੇ ਜੋ ਟੋਡਰਮੱਲ ਜੀ ਹਨ, ਇਹਨਾਂ ਦਾ ਜ਼ਿਕਰ ਸਾਨੂੰ ਲਿਖਤਾਂ ਵਿੱਚੋਂ ਮਿਲਦਾ ਆ। ਸੋ ਇਹ ਉਹੀ ਸਨ ਜਿਨ੍ਹਾਂ ਨੇ ਮੋਹਰਾਂ ਵਿਛਾਈਆਂ ਸਨ, ਅਤੇ ਜਿਹਦੇ ਕਰਕੇ ਅਸੀਂ ਚਾਹੁੰਦੇ ਹਾਂ ਕਿ ਜ ਜਦੋਂ ਇਹ ਇਮਾਰਤ ਤਿਆਰ ਹੁੰਦੀ ਆ, ਇਹ ਹਵੇਲੀ ਤਿਆਰ ਹੁੰਦੀ ਆ, ਅਤੇ ਹਵੇਲੀ ਤਿਆਰ ਹੋਣ ਤੋਂ ਬਾਅਦ ਉੱਥੇ ਕੋਈ ਇੱਦਾਂ ਦੀ ਡਿਸਪਲੇ ਹੋਵੇ, ਕੋਈ ਇੱਦਾਂ ਦਾ ਕਾਰਜ ਪ੍ਰੋਜੈਕਟ ਉੱਥੇ ਕੀਤਾ ਜਾਵੇ ਕਿ ਜਿਹੜੀ ਪੀੜਾ, ਵੇਖੋ ਇੱਥੇ ਸਾਹਮਣੇ ਕਿਸੇ ਨੂੰ ਕੋਈ ਤਕਲੀਫ ਹੋਵੇ ਨਾ, ਆਪਣੇ ਅੰਦਰ ਇੱਕ ਦਰਦ ਉੱਠਦਾ।
ਤੇ ਜਦੋਂ ਦੀਵਾਨ ਟੋਡਰਮੱਲ ਜੀ ਨੇ ਸਾਹਿਬਜ਼ਾਦਿਆਂ ਦੇ ਸਰੀਰ ਵੇਖੇ ਹੋਣੇ ਆ, ਸਾਹ ਰਗ ਵੱਢੀ ਵੀ ਦੇਖੀ ਹੋਣੀ ਆ, ਤੇ ਨੀਹਾਂ 'ਚ ਚਿਣਿਆਂ ਦੇ ਸੱਟਾਂ ਲੱਗੀਆਂ, ਠੰਡ ਦੇ ਦਿਨਾਂ 'ਚ ਨੀਲੇ ਹੋਏ ਸਰੀਰ ਵੇਖੇ ਹੋਣੇ ਆ, ਮਾਤਾ ਜੀ ਦੀ ਸ਼ਹਾਦਤ ਹੋਈ, ਉਹਨਾਂ ਦੇ ਸਰੀਰ ਵੇਖੇ ਹੋਣੇ, ਜਿਹੜੀ ਪੀੜਾ ਉਹਨਾਂ ਨੇ ਹੰਢਾਈ ਹੋਣੀ ਆ, ਉਹ ਦੀਵਾਨ ਟੋਡਰਮੱਲ ਜੀ ਜਾਣਦੇ ਆ। ਅਸੀਂ ਚਾਹੁੰਦੇ ਆ ਕਿ ਜਿਹੜੀ ਸੰਗਤ ਉੱਥੇ ਦਰਸ਼ਨ ਕਰਨ ਜਾਵੇ, ਉਸ ਪੀੜਾ ਨੂੰ ਮਹਿਸੂਸ ਕਰੇ ਤੇ ਉੱਥੋਂ ਆਪਣੇ ਧਰਮ ਦਾ, ਆਪਣੀ ਕੌਮ ਦਾ, ਮਾਨਵਤਾ ਦਾ, ਮਨੁੱਖੀ ਅਧਿਕਾਰਾਂ ਦਾ, ਹੱਕਾਂ ਦਾ ਇੱਕ ਸੁਨੇਹਾ ਉੱਥੋਂ ਲੈ ਕੇ ਆਵੇ। ਸੋ ਇਸ ਰੂਪ ਦੇ ਵਿੱਚ ਅਸੀਂ ਯਤਨ ਕਰਨ ਆਪਣੇ ਵੱਲੋਂ ਲੱਗੇ ਹੋਏ ਹਾਂ ਜੀ।
ਪੁਰਾਤਨ ਇਤਿਹਾਸ ਦੀ ਗੱਲ ਕਰੀਏ, ਪੁਰਾਤਨ ਬਿਲਡਿੰਗਾਂ ਦੀ ਗੱਲ ਕਰੀਏ, ਸੰਗਮਰਮਰ ਲਗਾ ਦਿੱਤਾ ਗਿਆ। ਕਈ ਸਿੱਖ ਇਹ ਆਵਾਜ਼ ਉਠਾ ਰਹੇ ਨੇ ਕਿ ਸੰਗਮਰਮਰ ਲਗਾ ਕੇ ਕਿਉਂ ਸਾਡੇ ਇਤਿਹਾਸ ਨੂੰ ਵਿਗਾੜਿਆ ਜਾ ਰਿਹਾ ਹੈ। ਕੀ ਇਸੇ ਟੋਡਰਮੱਲ ਦੀ ਹਵੇਲੀ ਦੇ ਵਿੱਚ ਤੁਸੀਂ ਸੰਗਮਰਮਰ ਲਗਾਓਗੇ? ਕਿਸ ਤਰੀਕੇ ਨਾਲ ਇਸ ਦੀ ਦਿੱਖ ਨੂੰ ਬਰਕਰਾਰ ਰੱਖੋਗੇ ਤਾਂ ਕਿ ਲੋਕ ਜਦੋਂ ਜਾ ਕੇ ਦੇਖਣ, ਉਹਨਾਂ ਨੂੰ ਉਹੀ ਪੁਰਾਤਨ ਵੇਲੇ ਦਾ ਹੀ ਸਾਰਾ ਹਵੇਲੀ ਦਾ ਮਹਿਸੂਸ ਹੋਵੇ?
ਆਹ ਦੇਖੋ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਰਹੰਦ ਦੇ ਅੰਦਰ ਇੱਕੋ ਇੱਕ ਵਿਰਾਸਤ ਬਚੀ ਆ ਜਿਹੜੀ ਆਪਣੇ ਪੁਰਾਤਨ ਮੂਲ ਰੂਪ ਦੇ ਵਿੱਚ ਹੈਗੀ ਆ। ਉਸ ਤੋਂ ਬਿਨਾਂ ਜੋ ਬਾਕੀ ਸਿੱਖ ਧਰਮ ਨਾਲ ਜੁੜੀਆਂ ਹੋਈਆਂ ਥਾਵਾਂ ਸਨ, ਉਹ ਆਪਣੇ ਮੂਲ ਰੂਪ ਦੇ ਵਿੱਚ ਨਹੀਂ ਰਹਿ ਸਕੀਆਂ, ਉਹਨਾਂ ਦਾ ਰੂਪ ਬਦਲ ਚੁੱਕਿਆ ਹੋਇਆ ਵਾ। ਸੋ ਸੰਗਮਰਮਰ ਤਾਂ ਨਹੀਂ ਉੱਥੇ ਲੱਗ ਸਕਦਾ, ਲੱਗਣ ਨੂੰ ਕੋਈ ਵੱਡੀ ਗੱਲ ਨਹੀਂ। ਸਿੱਖ ਪੰਥ ਚਾਹੇ ਤਾਂ ਉੱਥੇ ਸੋਨਾ ਵੀ ਲਾ ਸਕਦਾ। ਪੰਥ ਨੂੰ ਮਹਾਰਾਜ ਨੇ ਬਹੁਤ ਵੱਡੀ ਸਮਰੱਥਾ ਦਿੱਤੀ ਹੋਈ ਆ, ਬੜੇ ਵੱਡੇ ਦਾਨੀ ਸੱਜਣ ਸਾਡੇ ਪੰਥ 'ਚ ਬੈਠੇ ਹੋਏ ਨੇ। ਪਰ ਕੋਸ਼ਿਸ਼ ਸਾਡੀ ਇਹ ਰਹੂਗੀ ਕਿ ਉਹਨੂੰ ਪੁਰਾਣੀ ਸਰਹੰਦੀ ਇੱਟ, ਜਿਹੜੀ ਛੋਟੀ ਇੱਟ ਹੈਗੀ ਆ, ਉਹਨੂੰ ਉਸੇ ਰੂਪ ਦੇ ਵਿੱਚ ਜਿਵੇਂ ਉਹ ਅਠਾਰ੍ਹਵੀਂ ਸਦੀ ਦੇ ਵਿੱਚ ਹੈਗੀ ਸੀ, ਉਸੇ ਰੂਪ ਦੇ ਵਿੱਚ ਉਹਨੂੰ ਬਰਕਰਾਰ ਰੱਖ ਕੇ ਸੰਗਤ ਦੇ ਸਾਹਮਣੇ ਪੇਸ਼ ਕੀਤਾ ਜਾਵੇ, ਤਾਂ ਕਿ ਸਾਡੀ ਆਉਣ ਵਾਲੀ ਪਨੀਰੀ ਵੀ, ਜਿਹੜੇ ਆਉਣ ਵਾਲੀ ਜਨਰੇਸ਼ਨ ਆ, ਉਹ ਵੀ ਵੇਖ ਸਕਣ ਕਿ ਪੁਰਾਣੀਆਂ ਇਮਾਰਤਾਂ ਕਿਹੋ ਜਿਹੀਆਂ ਹੁੰਦੀਆਂ ਸਨ ਤੇ ਜਿਹੜੇ ਦੀਵਾਨ ਟੋਡਰਮੱਲ ਜੀ ਸਨ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਔਰ ਮਾਤਾ ਜੀ ਲਈ ਏਡੀ ਵੱਡੀ ਸੇਵਾ ਕੀਤੀ, ਉਹ ਕਿੰਨੇ ਵੱਡੇ ਧਨਾਢ ਤੇ ਕਿੱਡੇ ਵੱਡੇ ਪਰਿਵਾਰ ਨੂੰ ਬਿਲੋਂਗ ਕਰਦੇ ਸਨ। ਆਪਣਾ ਸਭ ਕੁਝ ਛੱਡ ਕੇ, ਸਭ ਕੁਝ ਤਿਆਗ ਕੇ ਉਹਨਾਂ ਨੇ ਕੌਮੀ ਸੇਵਾ ਦੇ ਲੇਖੇ ਆਪਣਾ ਸਰੀਰ ਤੇ ਆਪਣਾ ਸਭ ਕੁਝ ਲਾ ਦਿੱਤਾ। ਆਪਾਂ ਵੀ ਆਪਣੀ ਕੌਮ ਦੇ ਲਈ ਕੁਝ ਨਾ ਕੁਝ ਕਰੀਏ। ਸੋ ਸੰਗਮਰਮਰ ਤਾਂ ਕੀ, ਪੰਥ ਚਾਹੇ ਤਾਂ ਉੱਥੇ ਸੋਨਾ ਲਾ ਸਕਦਾ, ਪਰ ਸਾਡੀ ਕੋਸ਼ਿਸ਼ ਇਹ ਹੈ ਕਿ ਉਹਨੂੰ ਉਸਦੇ ਪੁਰਾਤਨ ਰੂਪ ਦੇ ਵਿੱਚ ਬਰਕਰਾਰ ਰੱਖਿਆ ਜਾਵੇ ਜੀ।
ਇੱਕ ਆਖਰੀ ਸਵਾਲ ਹੈ, ਐਸਜੀਪੀਸੀ ਦੀ ਉਹ ਜਗ੍ਹਾ ਹੈ, ਤੁਹਾਡਾ ਕਿਸ ਹਿਸਾਬ ਨਾਲ ਐਸਜੀਪੀਸੀ ਨਾਲ ਐਗਰੀਮੈਂਟ ਹੋਇਆ? ਮੈਂ ਇਹ ਸਵਾਲ ਇਸ ਕਰਕੇ ਕਰ ਰਿਹਾ ਕਿ ਦਸ ਸਾਲ ਬਾਅਦ, ਵੀਹ ਸਾਲ ਬਾਅਦ ਐਸਜੀਪੀਸੀ ਕਹੇ ਵੀ ਹੁਣ ਤੁਸੀਂ ਤੁਹਾਡੀ ਫਾਊਂਡੇਸ਼ਨ ਕੰਮ ਨਹੀਂ ਕਰੇਗੀ, ਅਸੀਂ ਖੁਦ ਦੇਖਾਂਗੇ, ਉਹ ਕਿੱਦਾਂ ਐਸਜੀਪੀਸੀ ਨੂੰ ਭਰੋਸੇ ਵਿੱਚ ਲਓਗੇ? ਕਿੱਦਾਂ ਤੁਹਾਡੇ ਐਗਰੀਮੈਂਟ ਹੋਏ ਨੇ?
ਆ ਦੇਖੋ ਜੀ, ਐਸਜੀਪੀਸੀ ਜਦੋਂ ਵੀ ਕੋਈ ਸੇਵਾ ਦਿੰਦੀ ਆ ਤਾਂ ਇੱਕ ਮਤੇ ਰਾਹੀਂ ਦਿੰਦੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣਾ ਇੱਕ ਕਾਨੂੰਨ ਹੈ, ਆਪਣਾ ਇੱਕ ਵਿਧਾਨ ਆ, ਤੇ ਉਹਨਾਂ ਕੋਲ ਅਰਜ਼ੀਆਂ ਜਾਂਦੀਆਂ ਨੇ ਸੇਵਾ ਲੈਣ ਦੇ ਲਈ, ਤਾਂ ਬਾਕਾਇਦਾ ਉਹਨਾਂ ਦੀ ਐਗਜ਼ੈਕਟਿਵ ਦੀ ਮੀਟਿੰਗ ਬੈਠਦੀ ਆ ਤੇ ਉਸ ਮੀਟਿੰਗ ਦੇ ਵਿੱਚ ਜਿਹੜੀ ਧਿਰ ਦੇ ਉੱਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭਰੋਸਾ ਹੁੰਦਾ, ਵਿਸ਼ਵਾਸ ਹੁੰਦਾ, ਉਹਨਾਂ ਨੂੰ ਸੇਵਾ ਸੌਂਪ ਦਿੱਤੀ ਜਾਂਦੀ ਹੈ। ਤਾਂ ਇਸੇ ਪ੍ਰੋਸੈਸ ਦੇ ਜ਼ਰੀਏ ਅਸੀਂ ਆਪਣੇ ਵੱਲੋਂ ਇੱਕ ਅਰਜ਼ੀ ਦਾਇਰ ਭੇਜੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਕਿ ਸਾਨੂੰ ਇਹ ਸੇਵਾ ਬਖਸ਼ੀ ਜਾਵੇ, ਸਾਡੀ ਝੋਲੀ ਇਹ ਸੇਵਾ ਪਾਈ ਜਾਵੇ। ਤਾਂ ਬਾਕਾਇਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਇੱਕ ਮਤੇ ਦੇ ਰਾਹੀਂ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਨੂੰ ਇਹ ਸੇਵਾ ਦਿੱਤੀ ਹੋਈ ਆ। ਸੋ ਇੱਕ ਮਤੇ ਰਾਹੀਂ ਬਾਕਾਇਦਾ ਸਾਨੂੰ ਇਹ ਸੇਵਾ ਮਿਲੀ ਹੋਈ ਆ ਤੇ ਉਹ ਮਤਾ ਅੱਗੇ ਦੀ ਅੱਗੇ ਕੰਟੀਨਿਊ ਵੀ ਹੋ ਰਿਹਾ ਤੇ ਅਸੀਂ ਇਹ ਸੇਵਾ ਵੀ ਕਰ ਰਹੇ ਹਾਂ। ਜਦੋਂ ਤੱਕ ਸ਼੍ਰੋਮਣੀ ਕਮੇਟੀ ਚਾਹੇਗੀ, ਅਸੀਂ ਉਦੋਂ ਤੱਕ ਇਹ ਸੇਵਾ ਕਰਾਂਗੇ ਜੀ।
ਜਿੰਨੇ ਤੁਸੀਂ ਪਰਿਵਾਰ ਕਹੇ ਨੇ, ਸਾਰੇ ਐਨ ਆਰ I ਨੇ, ਤੀਹ ਇਕੱਤੀ ਪਰਿਵਾਰ, ਕਿ ਪੰਜਾਬ 'ਚ ਵੀ ਹੈਗੇ ਨੇ?
ਆ ਪੰਜਾਬ ਦੇ ਵਿੱਚੋਂ ਵੀ ਨੇ ਤੇ ਜ਼ਿਆਦਾ ਪਰਿਵਾਰ ਸਾਡੇ ਐਨ ਆਰ ਆਈ ਨੇ ਜੀ।
ਬਾਹਰੋਂ ਨੇ ਕੋਈ?
ਜੀ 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 ਐਨ ਆਰ I Canada ਤੇ ਅਮਰੀਕਾ ਤੋਂ, ਆਸਟ੍ਰੇਲੀਆ, ਇੰਗਲੈਂਡ ਤੋਂ, ਇਹਨਾਂ ਥਾਵਾਂ ਤੋਂ ਸਾਡੇ ਪਰਿਵਾਰ ਹੈਗੇ ਨੇ ਜੀ।
ਬਹੁਤ ਮਿਹਰਬਾਨੀ।
ਬਹੁਤ ਧੰਨਵਾਦ ਜੀ।
ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਜਿਵੇਂ ਅ, ਗਿਆਨੀ ਜੀ ਨੇ ਦੱਸਿਆ, ਅ, ਹੁਣ ਇਹ ਹਵੇਲੀ ਜੋ ਹੈ, ਟੋਡਰਮੱਲ ਦੀ ਹਵੇਲੀ ਜੋ ਹੈ, ਹੁਣ ਇਹ ਆਪਣੇ ਅਸਲ ਰੂਪ ਦੇ ਵਿੱਚ ਕੋਸ਼ਿਸ਼ ਇਹ ਕਰ ਰਹੇ ਨੇ ਕਿ ਛੋਟੀ ਇੱਟ ਹੀ ਲਗਾਈ ਜਾਏਗੀ ਉੱਥੇ, ਨਾ ਕਿ ਸੰਗਮਰਮਰ ਲਗਾਇਆ ਜਾਏਗਾ, ਉਹੀ ਦੇਖ ਰੱਖਣਗੇ। ਤਾਂ ਹੁਣ ਇਤਿਹਾਸ ਦੇ ਨਾਲ ਜੁੜਨ ਦਾ ਹੋਰ ਇੱਕ ਮੌਕਾ ਮਿਲੇਗਾ ਵੀ ਕਿਵੇਂ ਟੋ- ਟੋਡਰਮੱਲ ਦੀ ਜੋ ਹਵੇਲੀ ਸੀ ਉਹ ਸ- ਅਸਲ ਰੂਪ ਵਿੱਚ ਕਿੱਦਾਂ ਸੀ, ਕਿਉਂਕਿ ਹੁਣ ਕਾਫੀ ਟੈਕਨੀਕਲ ਜਾਂ ਟੈ ਐਡਵਾਂਸ ਚੀਜ਼ਾਂ ਆ ਗਈਆਂ ਨੇ। ਇੱਕ ਬਿਲਡਿੰਗ ਨੂੰ ਦੇਖ ਕੇ, ਅੱਧੀ ਬਿਲਡਿੰਗ ਨੂੰ ਦੇਖ ਕੇ ਪਤਾ ਲਗਾਇਆ ਜਾ ਸਕਦਾ ਵੀ ਉਸਦਾ ਪੂਰਾ ਰੂਪ ਕੀ ਸੀ।